ਸਤਿ ਸ਼੍ਰੀ ਅਕਾਲ ਦੋਸਤੋ, ਅਮਰੀਕਾ ਤੋਂ ਡਿਪੋਰਟ ਹੋ ਰਹੇ ਲੋਕਾਂ ਦੀ ਤਾਜ਼ਾ ਅਪਡੇਟ ਲੈ ਕੇ ਮੈਂ Pritpal Mahorana। Panama hotel ਦੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣੀਆਂ, ਕਿਸ ਤਰ੍ਹਾਂ ਹੈਲਪ ਦੇ ਲਈ ਉਸ ਵਿੱਚੋਂ ਤਸਵੀਰਾਂ 'ਚੋਂ ਮਦਦ ਲਈ ਆਵਾਜ਼ ਲਗਾਉਂਦੇ ਲੋਕੀ ਨਜ਼ਰ ਆ ਰਹੇ ਨੇ। ਉਹਨਾਂ ਹੱਥ ਵਿੱਚ ਕੁਛ ਨਾ ਕੁਛ ਤਖਤੀ ਲਿਖੀ ਹੋਈ ਹੈ ਹੈਲਪ ਦੇ ਵਾਸਤੇ। ਉਹ ਚਾਹੁੰਦੇ ਆ ਕਿ ਆਪਣੇ ਮੁਲਕ ਵਾਪਸ ਨਹੀਂ ਜਾਣਗੇ। ਸਵਾਲ ਮਨ ਵਿੱਚ ਇਹ ਪੈਦਾ ਹੁੰਦਾ ਹੈ ਕਿ ਇਹ ਕੌਣ ਨੇ, ਕਿਹੜੇ-ਕਿਹੜੇ ਮੁਲਕ ਦੇ ਨੇ ਤੇ ਇਹਨਾਂ ਦੀ ਨੈਸ਼ਨੈਲਿਟੀ ਕੀ ਹੈ, ਕੀ ਇਹ ਵਾਪਸ ਜਾਣਗੇ ਜਾਂ ਨਹੀਂ। ਅਸਲ ਵਿੱਚ ਭਾਰਤੀ ਦੂਤਾਵਾਸ ਨੇ ਸੰਪਰਕ ਕੀਤਾ ਇਸ ਹੋਟਲ ਦੇ ਨਾਲ, ਤਾਂ ਉਹਨਾਂ ਵਿੱਚ 50 ਗਿਣਤੀ ਆ ਜਿਹੜੇ ਇੰਡੀਅਨਸ ਨੇ, ਉਹਨਾਂ ਚੋਂ ਪੰਜਾਬੀ ਜਾਂ ਹਰਿਆਣਵੀ ਕਿੰਨੇ, ਇਸ ਬਾਰੇ ਹਾਲੇ ਡਿਟੇਲ ਨਹੀਂ ਆਈ। ਉਸ ਦਾ ਵੀ ਇੱਕ ਰੀਜ਼ਨ ਹੈ। ਇਹ 299 ਕੁੱਲ ਗਿਣਤੀ ਵਿੱਚ ਸਨ ਤੇ ਇਹ ਉਹ ਲੋਕ ਨੇ ਜਿਨ੍ਹਾਂ ਦੇ ਬਾਰੇ ਹਾਲੇ Trump ਪ੍ਰਸ਼ਾਸਨ ਨੂੰ ਕਨਫਿਊਜ਼ਨ ਹੋ ਰਿਹਾ ਹੈ। ਉਹ ਸਪਸ਼ਟ ਨਹੀਂ ਹਨ ਕਿ ਇਹਨਾਂ ਦੀ ਨੈਸ਼ਨੈਲਿਟੀ ਕੀ ਹੈ, ਜਾਂ ਫਿਰ ਇਹ ਆਖੀਏ ਕਿ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਲੀਅਰ ਨਹੀਂ ਹੋ ਸਕੀ, ਪਰ ਇਹਨਾਂ ਨੂੰ ਜਲਦੀ ਜਲਦੀ ਡਿਪੋਰਟ ਕਰ ਦਿੱਤਾ ਗਿਆ। ਡਿਪੋਰਟ ਵੀ ਫਿਰ Panama 'ਚ ਕੀਤਾ ਗਿਆ। Panama ਹਾਲਾਂਕਿ ਪਹਿਲਾਂ ਇਹਨਾਂ ਨੂੰ ਰਿਸੀਵ ਕਰਨ ਲਈ ਐਗਰੀ ਨਹੀਂ ਸੀ, ਪਰ ਕਿਉਂਕਿ Trump ਦੇ ਵੱਲੋਂ ਜ਼ੋਰ ਦੇ ਕੇ, ਦਬਾਅ ਪਾ ਕੇ, Panama ਕੈਨਲ ਦੇ ਬਾਰੇ ਧਮਕੀ ਦੇਣ ਤੋਂ ਬਾਅਦ ਉਸ ਪ੍ਰਸ਼ਾਸਨ ਨੇ ਸਹਿਮਤੀ ਕੀਤੀ। ਤੇ ਇਸ ਦੇ ਨਾਲ ਇਹ ਵੀ ਹੈ ਕਿ ਇਹਨਾਂ ਦੇ ਉੱਪਰ ਖਰਚਾ ਹੈ, ਜਿੰਨੀ ਫੰਡਿੰਗ ਹੈ ਉਹ US ਕਰੇਗਾ। ਤੇ 299 ਚੋਂ 171, 171 ਡਿਪੋਰਟ ਕਰ ਦਿੱਤੇ ਗਏ ਨੇ, ਕਿਉਂਕਿ ਉਹਨਾਂ ਨੇ ਸਹਿਮਤੀ ਜਤਾਈ ਸੀ ਕਿ ਉਹ ਵਾਪਸ ਆਪਣੇ ਘਰੀਂ ਵਾਪਸ ਜਾਣਾ ਚਾਹੁੰਦੇ ਨੇ। ਉਹਨਾਂ ਨੂੰ ਵੱਖ-ਵੱਖ ਮੁਲਕਾਂ 'ਚ ਭੇਜ ਦਿੱਤਾ ਗਿਆ। 50 ਇਹ ਇੰਡੀਆ ਦੇ ਤੇ ਬਾਕੀ ਹਜੇ ਲੋਕੀ ਅਜਿਹੇ ਨੇ ਜਿਹੜੇ ਕਿ ਵਾਪਸ ਨਹੀਂ ਜਾਣਾ ਚਾਹੁੰਦੇ। ਸ਼ਾਇਦ ਉਹਨਾਂ ਦੇ ਮਨ ਵਿੱਚ ਇਹ ਵੀ ਹੁੰਦਾ ਕਿ ਸ਼ਾਇਦ ਉਹ ਅਸਾਈਲਮ ਦੇ ਲਈ ਅਪਲਾਈ ਕਰਨਗੇ। ਇਸ ਤੋਂ ਇਲਾਵਾ ਇੱਕ ਚਾਈਨੀਜ਼ ਲੇਡੀ ਸੀ ਜੋ ਕਿ ਸ਼ੁਰੂ ਵਿੱਚ ਹੀ ਉਸਨੇ ਕਿਸੇ ਨਾਲ ਸੰਪਰਕ ਬਣਾਇਆ ਇਸ ਹੋਟਲ 'ਚੋਂ ਤੇ ਉਹ ਇੱਥੋਂ ਖਿਸਕ ਗਈ ਸੀ। ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਨੇ ਸਖਤੀ ਵਰਤੀ, ਸਿਕਿਉਰਿਟੀ ਫੋਰਸਸ ਲਗਾਈਆਂ ਤਾਂ ਕਿ ਇਸ ਹੋਟਲ ਵਿੱਚੋਂ ਕੋਈ ਵੀ ਬਾਹਰ ਨਾ ਆ ਸਕੇ, ਕਿਉਂਕਿ ਉਹ ਚਾਹੁੰਦੇ ਆ ਕਿ ਸਿਟੀ ਦੇ ਲੋਕਾਂ ਦੇ ਨਾਲ ਇਹਨਾਂ ਲੋਕਾਂ ਦਾ ਕੋਈ ਕਮਿਊਨੀਕੇਸ਼ਨ ਨਾ ਬਣ ਸਕੇ। ਹੁਣ ਇਹ ਪ੍ਰੋਸੈਸ ਥੋੜ੍ਹਾ ਸਲੋ ਚੱਲੇਗਾ, ਕਿਉਂਕਿ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰਨ ਨੂੰ ਹਜੇ ਟਾਈਮ ਲੱਗੇਗਾ, ਸਮਾਂ ਲੱਗੇਗਾ। ਤੇ ਉਸ ਤੋਂ ਬਾਅਦ ਇਹਨਾਂ ਵਿੱਚੋਂ ਜੇਕਰ ਵਾਪਸ ਆਉਣ ਲਈ ਪ੍ਰਵਾਨਗੀ ਨਹੀਂ ਦਿੰਦੇ ਖੁਦ, ਤਾਂ ਇਹਨਾਂ ਨੂੰ ਫਿਰ ਅਗਲੇ ਜਿਹੜੇ ਹੋਰ ਡੀਪ ਫੋਰੈਸਟ ਦੇ ਵਿੱਚ, ਜੰਗਲ 'ਚ ਡਿਟੈਂਸ਼ਨ ਸੈਂਟਰ ਨੇ, ਜਿਹੜੇ ਹੋਰ ਸੁਵਿਧਾ ਕੇਂਦਰ ਬਣਾਏ ਹੋਏ ਨੇ, ਸੈਂਟਰ ਬਣਾਏ ਹੋਏ ਨੇ, ਤਾਂ ਉੱਥੇ ਸ਼ਿਫਟ ਕੀਤਾ ਜਾਊਗਾ। ਤੇ ਉਸ ਤੋਂ ਬਾਅਦ ਲਗਭਗ ਸ਼ਾਇਦ ਇਹਨਾਂ ਨੂੰ ਨਹੀਂ ਪਤਾ ਹੋਏਗਾ, ਪਰ ਜਦ ਤੱਕ ਇਹ ਸਹਿਮਤੀ ਨਹੀਂ ਦਿੰਦੇ ਉਦੋਂ ਤੱਕ ਇਹਨਾਂ ਨੂੰ ਇੱਕ ਤੰਗਹਾਲੀ ਵਾਲਾ ਜੀਵਨ, ਸੁਵਿਧਾਵਾਂ ਘੱਟ ਹੋਣਗੀਆਂ, ਪਰ ਤੰਗਹਾਲੀ ਵਾਲਾ, ਮੰਦਹਾਲੀ ਵਾਲਾ ਉਹ ਜੀਵਨ ਉਦੋਂ ਤੱਕ ਦਿੱਤਾ ਜਾਊਗਾ ਜਦ ਤੱਕ ਇਹ ਸਹਿਮਤ ਨਹੀਂ ਹੋ ਜਾਂਦੇ ਆਪਣੇ ਆਪਣੇ ਘਰੀਂ, ਆਪਣੇ ਆਪਣੇ ਮੁਲਕ ਵਾਪਸ ਜਾਣ ਦੇ ਲਈ। ਉਹ ਕੁੱਲ ਮਿਲਾ ਕੇ ਡੋਂਕੀ ਵਾਲਾ ਰੂਟ ਹੈ ਜਿਹੜਾ ਅਮਰੀਕਾ ਜਾਣ ਦਾ, ਉਹ ਬੰਦ ਹੋ ਚੁੱਕਾ ਹੈ। ਤੇ ਇਹਨਾਂ ਦੇ ਖਿਲਾਫ ਪ੍ਰਸ਼ਾਸਨ ਦੀ, Trump ਪ੍ਰਸ਼ਾਸਨ ਦੀ ਸਖਤਾਈ ਹੈ ਜਿਹੜੀ, ਉਹ ਕਾਫੀ ਵੱਧ ਗਈ ਹੈ। ਸੋ Panama ਦੇ ਜੰਗਲ, ਕੋਸਟਾਰੀਕਾ ਤੇ ਗੁਆਟੇਮਾਲਾ ਦੀ ਜੇਲ੍ਹ, ਇਹ ਉਹ ਥਾਂ ਨੇ ਜਿੱਥੇ ਕਿ ਹੁਣ ਇਹਨਾਂ Deported ਹੋਏ ਲੋਕਾਂ ਨੂੰ ਰੱਖਿਆ ਜਾਊਗਾ। ਕਿਉਂਕਿ ਸਧਾਰਨ ਸ਼ਬਦਾਂ ਵਿੱਚ ਸਮਝਿਆ ਜਾਵੇ ਤਾਂ ਇਹਨਾਂ ਲੋਕਾਂ ਨੂੰ, ਇਹ ਉਹ ਲੋਕ ਨੇ ਜੋ ਕਿ ਕਾਫੀ ਗਰੀਬ ਨੇ, ਜਿਨ੍ਹਾਂ ਕੋਲ ਪਹਿਲਾਂ ਹੀ ਸੁਵਿਧਾਵਾਂ ਦੀ ਘਾਟ ਹੈ, ਤੇ ਇਸ ਤੋਂ ਵੱਧ ਇਹ ਹੈ ਕਿ ਇਹ ਦੁਨੀਆ ਦੇ ਕਰਪਟ ਪ੍ਰਬੰਧਾਂ ਵਿੱਚੋਂ ਇੱਕ ਨੇ। ਹੁਣ ਉਹਨਾਂ ਨੂੰ ਇੱਕ ਏਡ ਦਿੱਤੀ ਗਈ ਹੈ, ਪੈਸਾ ਦਿੱਤਾ ਗਿਆ, ਫੰਡਿੰਗ ਕੀਤੀ ਗਈ ਹੈ ਕਿ ਤੁਸੀਂ ਇਹਨਾਂ ਦਾ ਰੱਖ ਰਖਾਵ ਕਰੋ। ਹੁਣ ਜਿਹੜੇ ਠੇਕੇਦਾਰ ਨੂੰ ਪੈਸਾ ਮਿਲਿਆ ਹੋਵੇ ਤੇ ਉਸਨੇ ਆਪਣਾ ਵੀ ਵਿੱਚੋਂ ਬਚਾਉਣਾ ਹੁੰਦਾ ਹੈ, ਜਿਸ ਤੋਂ ਬਾਅਦ ਇਹ ਸ਼ੰਕੇ ਵਧਦੇ ਜਾ ਰਹੇ ਨੇ ਕਿ ਇਹਨਾਂ ਦੀ ਹੈਲਥ ਕੇਅਰ, ਇਹਨਾਂ ਡਿਪੋਰਟ ਹੋਏ ਲੋਕਾਂ ਦੀ ਸਾਂਭ ਸੰਭਾਲ ਤੇ ਕੰਜੂਸੀ ਨਾਲ ਕਿੰਨਾ ਕੁ ਖਰਚਿਆ ਜਾਵੇਗਾ। ਪਰ ਹੁਣ ਇੱਕੋ ਰਸਤਾ ਬਚਦਾ ਹੈ ਬਾਕੀ ਇਹਨਾਂ ਦੇ ਕੋਲ ਜਾਂ ਫਿਰ ਫੈਮਿਲੀ ਮੈਂਬਰ ਨੇ ਜਿਹੜੇ ਇਹਨਾਂ ਦੇ ਪਿੱਛੇ, ਜੇਕਰ ਉਹ ਸੰਪਰਕ ਵਿੱਚ ਕਿਤੇ ਆਉਂਦੇ ਨੇ ਕਿਸੇ ਨਾਲ, ਕਿ ਇਹਨਾਂ ਦੀ ਸਹੀ ਸਲਾਮਤ ਵਾਪਸੀ ਕੀਤੀ ਜਾਵੇ, ਕਿਉਂਕਿ ਹੁਣ ਜਿਹੜੀ ਵਾਪਸੀ ਹੈ ਉਹ ਥੋੜ੍ਹੀ ਦੇਰੀ ਨਾਲ ਤੇ ਕਾਫੀ ਕੀਮਤ ਪਾ ਕੇ ਉਹ ਕੋਸਟਲੀ ਹੋਏਗੀ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।